ਸੂਬੇ 'ਚ ਕ੍ਰਾਈਮ ਹੋਇਆ ਕੰਟਰੋਲ 'ਚੋਂ ਬਾਹਰ, ਹੋਈ ਇੱਕ ਹੋਰ ਵੱਡੀ ਵਾਰਦਾਤ। ਸਾਬਕਾ Akali Sarpanch ਉਤਾਰਿਆ ਮੌਤ ਦੇ ਘਾਟ। ਜੀ ਹਾਂ, ਸੂਬੇ ਦੀ ਕਾਨੂੰਨ ਵਿਵਸਥਾ ਤਾਂ ਸਵਾਲਾਂ 'ਚ ਹੈ ਹੀ, ਹੁਣ ਅੰਮ੍ਰਿਤਸਰ ਦੇ ਪਿੰਡ ਸੈਦੂਪੁਰ 'ਚ ਸਾਬਕਾ Akali Sarpanch ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਸਾਬਕਾ ਸਰਪੰਚ ਪਲਵਿੰਦਰ ਸਿੰਘ ਨੂੰ 3 ਗੋਲੀਆਂ ਵੱਜੀਆਂ ਨੇ।
ਵਾਪਰੀ ਕਿ ਫਾਦਰ ਸਾਹਿਬ ਇਹ ਆ ਪੌੜੀ ਇੱਥੇ ਪਈ ਸੀ ਤੇ ਕੱਲ੍ਹ ਇਲੈਕਟ੍ਰਿਕ ਦਾ ਥੋੜ੍ਹਾ ਜਿਹਾ ਕੰਮ ਕਰਾਇਆ, ਸਵੇਰੇ ਫੇਰ ਇਹਨੇ ਮਿਸਤਰੀ ਨੇ ਆਉਣਾ ਸੀ ਤੇ ਇਹਨਾਂ ਨੇ ਆ ਕੇ ਇਹਨੇ ਰਾਤ ਆਇਆ ਗੱਡੀ ਦੇ, ਪਤਾ ਨਹੀਂ ਵੀ ਡਰਿੰਕ ਕੀਤੀ, ਕੀ ਕੀਤਾ, ਕੋਈ ਨਸ਼ਾ ਵਗੈਰਾ ਕੀਤਾ, ਇਹਨੇ ਪੌੜੀ ਸਿੱਟਤੀ ਆ। ਫਾਦਰ ਸਾਹਿਬ ਬਾਹਰ ਨਿਕਲੇ ਜਿਵੇਂ ਨਾਲ ਦੀ ਨਾਲ ਵੀ ਕਿਉਂ ਵੀ ਮਤਲਬ ਕੀ ਬੰਦਾ ਨਿਕਲਦਾ ਅਚਾਨਚੱਕ ਨਿਕਲੇ ਆਪਣੇ ਹਨਾ ਧਿਆਨ, ਇਹਨੇ ਉਦੋਂ ਸ਼ੂਟ ਕਰਨਾ ਸਟਾਰਟ ਕਰ, 7 ਫਾਇਰ ਕੀਤੇ ਇਹਨੇ ਤੇ 7 ਫਾਇਰ ਕੀਤੇ, 3 ਫਾਇਰ ਫਾਦਰ ਸਾਹਿਬ ਨੂੰ ਲੱਗੇ ਆ, ਜਿਹਦੇ ਵਿੱਚੋਂ ਕਿ ਫਾਦਰ ਸਾਹਿਬ ਫਿਰ ਉੱਪਰਲੀ ਸਾਈਡ ਡਿੱਗ ਗਏ ਹਨਾ। ਤੇ ਇਹ ਬਾਅਦ ਵਿੱਚ ਆਪਣਾ ਇਹਨੇ ਫਾਇਰ ਕਰਨ ਨੂੰ ਨਹੀਂ ਹਟਿਆ। ਫਿਰ ਇਹਨੇ ਜਿਹੜੇ ਫਾਇਰ ਕੀਤੇ ਉਹ ਇੱਕ ਅਨਲੀਗਲ ਵੈਪਨ ਆ। ਇਹਦਾ ਸਿੱਧਾ ਨਾਮ ਸ਼ੁਭਮ ਸਹਿਜਪਾਲ ਸਿੰਘ ਦਾ ਕੁਛ, ਤੇ ਪਿੱਛੋਂ ਉੱਥੋਂ ਦਾ ਆ ਆਪਣਾ ਜਲੰਧਰ ਦਾ, ਤੇ ਇਹ ਇੱਥੇ ਆਪਣੀ ਵਾਈਫ ਕੋਲ ਰਹਿੰਦਾ ਹੈ। ਵਾਈਫ ਇਹਦੀ, ਇਹ ਘਰ ਇਹਦੀ ਵਾਈਫ ਦਾ ਹੈ। ਕੋਈ ਰੰਜਿਸ਼ ਕੋਈ ਨਹੀਂ, ਬਸ ਇੱਦਾਂ ਸਾਹਮਣੇ ਕਾਰ ਲਾਉਣ ਤੋਂ ਇੱਕ ਦਿਨ ਪਹਿਲਾਂ ਇਹਨਾਂ ਸਾਡੀ ਮਹੀਨਾ ਪਹਿਲਾਂ ਕਾਰ ਦੇ ਸ਼ੀਸ਼ੇ ਤੋੜਤੇ ਸੀ ਤੇ ਸਾਡਾ ਬੋਲ ਕਾਰ ਦੇ ਸ਼ੀਸ਼ੇ ਉਦੋਂ ਇਹਦੀ ਵਾਈਫ ਨੇ ਤੋੜੇ ਸੀ ਤੇ ਹੱਲਾਸ਼ੇਰੀ ਸਾਰੀ ਇਹਦੀ ਵਾਈਫ ਦੀ ਆ, ਕਿਉਂਕਿ ਉਸ ਟਾਈਮ ਇਹ ਤੇ ਘਰ ਨਹੀਂ ਹੈਗਾ।
ਇਹਨਾਂ ਨੇ ਤੋੜੇ ਕਾਰ?
ਜਦੋਂ ਮਤਲਬ ਬਾਅਦ ਚ ਜਦੋਂ ਇਹ ਆਪਣਾ ਇਹ ਪੌੜੀ ਦਾ ਅਸੀਂ ਕੰਮ ਕਰਵਾਇਆ ਇੱਥੋਂ ਮਕੈਨਿਕ ਤੋਂ, ਉਦੋਂ ਤੇ ਇਹ ਘਰ ਨਹੀਂ ਹੈਗੇ। ਬਾਅਦ ਚ ਇਹਦੇ ਹੱਲਾਸ਼ੇਰੀ ਸਾਰੀ ਇਹਦੀ ਵਾਈਫ ਦੀ।
ਮਤਲਬ ਰਾਤੀ ਇਹ ਘਟਨਾ ਦਾ ਕਾਰਨ ਸਿਰਫ ਪੌੜੀ ਬਣੀ ਜੋ ਇੱਥੇ ਲਗਾਈ ਗਈ ਸੀ ਬਿਜਲੀ ਦੀ ਰਿਪੇਅਰ ਵਾਸਤੇ।
ਬਿਜਲੀ ਰਿਪੇਅਰ ਵਾਸਤੇ, ਹਾਂਜੀ। ਉਹ ਬਿਜਲੀ ਰਿਪੇਅਰ ਕਰਾਈ, ਉਹ ਤਾਰ ਉੱਤੇ ਸਾਹਮਣੇ ਵੇਖ ਵੀ ਸਕਦੇ ਤੁਸੀਂ। ਤੇ ਇਹ ਮਰ ਕੇ ਇਹਦੀ ਵਾਈਫ ਨੇ ਇਹਨੂੰ ਕਿਹਾ, ਮੁੜ ਕੇ ਰਾਤ 11:30 ਨੇ ਇਹ ਚੀਜ਼ ਕੀਤੀ।
ਦੱਸਿਆ ਜਾ ਰਿਹਾ ਕਿ ਮੁਲਜ਼ਮ ਗੁਆਂਢ 'ਚ ਹੀ ਸਹੁਰਿਆਂ ਦੇ ਘਰ 'ਚ ਰਹਿ ਰਿਹਾ ਸੀ ਅਤੇ ਇਸ ਵਾਰਦਾਤ ਨੂੰ ਕਿਸੇ ਪੁਰਾਣੀ ਰੰਜਿਸ਼ ਤੇ ਚਲਦਿਆਂ ਅੰਜਾਮ ਦਿੱਤਾ ਗਿਆ ਹੈ।
ਇਹਨਾਂ ਦਾ ਸਰ ਪਹਿਲੋਂ ਆਪਸ ਵਿੱਚ ਕੋਈ ਗੱਡੀ ਲਾਉਣ ਦੇ ਤੋਂ ਆ ਗਲੀ ਦੇ ਵਿੱਚ ਝਗੜਾ ਹੋਇਆ ਸੀ, ਮਾਮੂਲੀ ਝਗੜਾ ਸੀ ਜੋ ਇਹਨਾਂ ਦਾ ਆਪਸ ਵਿੱਚ ਬੈਠ ਕੇ ਨਿਬੜ ਗਿਆ ਸੀ। ਉਸ ਤੋਂ ਬਾਅਦ ਕੱਲ ਕਹਿੰਦੇ ਆ ਜੀ ਇਹਨਾਂ ਦੇ ਇੱਕ ਪੌੜੀ ਇਹਨਾਂ ਦੇ ਕੰਧ ਦੇ ਨਾਲ ਲੱਗੀ ਸੀ ਤੇ ਪੌੜੀ ਸੁੱਟਣ ਕਰਕੇ ਜਿਹੜਾ ਵਾ ਉਹ ਤੈਸ਼ ਵਿੱਚ ਆ ਕੇ ਜਿਹੜਾ ਵਾ ਸ਼ੁਭਮ ਸਹਿਜਪਾਲ ਨੇ ਆਪਣਾ ਜਿਹੜਾ ਵਾ ਦਸਤੀ ਜਿਹੜਾ ਵਾ ਪਿਸਟਲ ਦੇ ਨਾਲ ਆਣ ਕੇ ਤੇ ਇਹਨਾਂ ਦੇ ਗੋਲੀਆਂ ਚਲਾਈਆਂ ਜੀ।
ਲਾਇਸੈਂਸੀ ਪਿਸਟਲ
ਇਹਦੇ ਸਬੰਧ ਦੇ ਵਿੱਚ ਜੀ ਜਦੋਂ ਦੋਸ਼ੀ ਕੋ ਅਰੈਸਟ ਕੀਤਾ ਜਾਏਗਾ, ਬਾਕੀ ਅਸੀਂ ਉੱਥੇ ਜਿਹੜਾ ਗੁਰਾਇਆ ਥਾਣੇ ਦੇ ਵਿੱਚ ਉਹਦਾ ਰਿਕਾਰਡ ਵਗੈਰਾ ਚੈੱਕ ਕਰਨ ਵਾਸਤੇ ਉੱਥੇ ਵੀ ਪੁਲਿਸ ਪਾਰਟੀ ਭੇਜੀ ਹੋਈ ਹੈ ਜੀ।
ਕਾਰਵਾਈ ਕੀ ਕੀਤੀ ਗਈ ਹੁਣ?
ਉਹਦੇ ਖਿਲਾਫ ਕੇਸ ਰਜਿਸਟਰ ਕਰ ਲਿਆ ਜੀ। ਬਾਕੀ ਟੀਮਾਂ ਸਾਡੀਆਂ ਗਈਆਂ ਵਾ, ਅੱਜ ਸ਼ਾਮ ਤੱਕ ਜਾਂ ਕੱਲ ਤੱਕ ਆਪ ਜੀ ਨੂੰ ਜ਼ਰੂਰ ਰਿਜ਼ਲਟ ਦਿੱਤਾ ਜਾਏਗਾ ਜੀ। ਉਹਦੇ ਵਿੱਚ LOC ਵਗੈਰਾ ਉਹਦੇ ਜਾਰੀ ਕਰਵਾ ਦਿੱਤੀ ਗਈ ਹੈ ਵੀ ਕਿਤੇ ਬਾਹਰ ਨਾ ਭੱਜ ਜੇ ਜੀ, ਕਿਸੇ ਬਾਹਰਲੇ ਕੰਟਰੀ ਦੇ ਵਿੱਚ ਜਾਂ ਨਾ ਚਲੇ ਜਾਵੇ।
ਕਾਬਿਲੇ ਗੌਰ ਹੈ ਕਿ ਮੁਲਜ਼ਮ ਕਤਲ ਕਰਨ ਤੋਂ ਬਾਅਦ ਫਰਾਰ ਚੱਲ ਰਿਹਾ ਹੈ ਤੇ ਪੁਲਿਸ ਦੇ ਹੱਥ ਹਾਲੇ ਤੱਕ ਖਾਲੀ ਨੇ। ਪਰ ਇਹ ਵਾਰਦਾਤ ਮੁੜ ਤੋਂ ਇਹ ਸਵਾਲ ਜ਼ਰੂਰ ਚੁੱਕ ਰਹੀ ਹੈ ਕਿ ਆਖਿਰ ਸੂਬੇ 'ਚ ਬਦਮਾਸ਼ ਐਨੇ ਬੇਖੌਫ ਕਿਉਂ ਹੁੰਦੇ ਜਾ ਰਹੇ ਨੇ? ਖਾਕੀ ਦਾ ਖੌਫ ਕਿੱਥੇ ਖਤਮ ਹੋ ਗਿਆ ਹੈ? ਵਾਰਦਾਤਾਂ ਦਾ ਲਗਾਤਾਰ ਵਾਧਾ ਇਹ ਗ੍ਰਾਫ ਕਦੋਂ ਕੰਟਰੋਲ 'ਚ ਆਵੇਗਾ? ਦੱਸੋ ਕਿ ਕੀ ਸਮਝੀਏ?
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਇਸ ਘਟਨਾ ਦੀ ਨਿੰਦਾ ਕੀਤੀ ਗਈ ਹੈ, ਪੀੜਤ ਪਰਿਵਾਰ ਦੇ ਨਾਲ ਦੁੱਖ ਵੰਡਾਇਆ ਗਿਆ ਹੈ। ਉਹ ਨਾਲ ਹੀ ਇਹ ਐਲਾਨ ਵੀ ਕੀਤਾ ਗਿਆ ਹੈ ਕਿ ਮ੍ਰਿਤਕ ਬਜਿੰਦਰ ਸਿੰਘ ਦੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਲੜਾਈ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਲੜੇਗਾ, ਚਾਹੇ ਜਿਸ ਪੱਧਰ ਤੱਕ ਵੀ ਸੰਘਰਸ਼ ਕਰਨਾ ਪਵੇ। ਹੁਣ ਦੇਖਣ ਵਾਲੀ ਗੱਲ ਹੈ ਕਿ ਪੁਲਿਸ ਛਾਪੇਮਾਰੀ ਦਾ ਦਾਅਵਾ ਕਰ ਰਹੀ ਹੈ, ਕਦੋਂ ਪੁਲਿਸ ਆਰੋਪੀ ਸਹਿਜਪਾਲ ਸ਼ੁਭਮ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ ਤੇ ਕਦੋਂ ਪੀੜਤ ਪਰਿਵਾਰ ਨੂੰ ਇਨਸਾਫ ਮਿਲਦਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਸੈਦੂਪੁਰ।